ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨਹਦ ਬਾਣੀ ਨੂੰ ਕਿਵੇਂ ਸੁਣਨਾ ਹੈ, ਜੋ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਅਨਹਦ ਬਾਣੀ ਦਾ ਗਿਆਨ ਦਿੱਤਾ ਆ ਵੀ ਕਿਵੇਂ ਉਹ ਮਾਲਕ ਦੇ ਮੁਖ ਦੀ ਆਵਾਜ਼, ਉਹਦੀ ਸੇਵਾ ਕਿਵੇਂ ਕਰਨੀ ਹੈ। ਆਓ ਇਸ ਬਾਰੇ ਵਿਚਾਰ ਭਾਈ ਸਾਹਿਬ Bhai Simranjeet Singh ji Tohana ਪਾਸੋਂ ਬਹੁਤ ਹੀ ਸਰਲ ਤਰੀਕੇ ਨਾਲ ਜੋ ਗੁਰਬਾਣੀ ਗੁਰੂ ਦਾ ਗਿਆਨ ਆ ਉਹ ਸਮਝਾਉਣਾ ਕੀਤਾ ਆ। ਆਓ ਸਰਵਣ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਇਸੇ ਗੁਣ ਨੂੰ ਵਡਿਆਈ ਦਿੰਦੇ ਆ, ਕਹਿੰਦੇ ਹਰ ਜਨ ਕੋ ਇਹੀ ਸੁਹਾਵੈ, ਪੇਖ ਨਿਕਟ ਕਰ ਸੇਵਾ ਸਤਿਗੁਰ, ਹਰ ਕੀਰਤਨ ਮਨ ਤ੍ਰਿਪਤਾਵੈ। ਇਹ ਯਤਨ ਕਿਉਂ ਕੀਤਾ ਜਾਂਦਾ? ਸੱਚੇ ਪਾਤਸ਼ਾਹ ਕਹਿੰਦੇ ਆ, ਉਦਮ ਕਰਤਬ ਹੋਵੈ ਮਨ ਨਿਰਮਲ, ਨਾਚੈ ਆਪ ਨਿਵਾਰੈ। ਪੰਚ ਜਨਾਂ ਲੈ ਵਸਗਤ ਰਾਖੈ, ਮਨ ਮੈਂ ਏਕੰਕਾਰੈ, ਤੇਰਾ ਜਨ ਨਿਰਤ ਕਰੈ ਗੁਣ ਗਾਵੈ। ਰਬਾਬ ਪਖਾਵਜ ਤਾਲ ਘੁੰਗਰੂ, ਅਨਹਦ ਸ਼ਬਦ ਵਜਾਵੈ। ਇਹ ਅਸੀਂ ਗੁਰਮੁਖੋ ਉਦਮ ਪਤਾ ਕਿਉਂ ਕਰ ਰਹੇ ਹਾਂ? ਗੁਰਬਾਣੀ ਮੁਤਾਬਕ ਦੇ ਕਹਿਣ ਕਰ ਰਹੇ ਹਾਂ, ਗੁਰਬਾਣੀ ਗੁਰੂ ਦੇ ਮੁਤਾਬਕ ਕਰ ਰਹੇ ਹਾਂ, ਉਹਨਾਂ ਦੇ ਕਹਿਣ ਤੇ ਉਦਮ ਕਰ ਰਹੇ ਹਾਂ। ਸਾਨੂੰ ਮਹਾਰਾਜ ਬਾਣੀ 'ਚ ਕਹਿੰਦੇ ਆ ਤੁਸੀਂ ਉਦਮ ਕਰੋ। ਕਿਹੜਾ ਉਦਮ? ਸ਼ਬਦ ਦਾ, ਗੁਰਮੰਤਰ ਦਾ। ਤੇ ਕਹਿੰਦੇ ਫਿਰ ਉਸ ਉਦਮ ਦੇ ਵਿੱਚੋਂ ਕੀ ਹੋਊਗਾ? ਕਹਿੰਦੇ ਤੁਹਾਡਾ ਇਹ ਮਨ ਨੇ ਨਿਰਤ ਕਰਨਾ ਆ, ਨਾਚ ਕਰਨਾ ਆ। ਕਿੱਥੇ? ਕਹਿੰਦੇ ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾ। ਤੁਹਾਡੇ ਸਰੀਰ ਦੇ ਵਿੱਚ ਅੰਤਰਗਤ ਕਰਨਾ ਇਸ ਮਨ ਨੇ ਨਾਚ। ਕਿਹੜੀਆਂ ਕਿਹੜੀਆਂ ਧੁਨਾਂ? ਰਬਾਬ ਦੀ, ਰਬਾਬ ਦੀ ਧੁਨ ਸੁਣੀ ਹੋਵੇ ਬਾਹਰੋਂ, ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੇ। ਗੁਰਬਾਣੀ 'ਚ ਕਿਹਾ ਇੱਕ ਇੱਕ ਸ਼ਬਦ ਦੀ ਆਵਾਜ਼ ਦਾ ਵੀ ਭੇਦ ਦਿੱਤਾ ਹੋਇਆ। ਮਸਤਕ ਪਦਮ ਦੁਆਲੇ ਮਣੀ, ਮਾਹਿ ਨਿਰੰਜਨ ਤ੍ਰੈ ਭਵਨ ਧਣੀ, ਪੰਜ ਸ਼ਬਦ ਨਿਰਮਾਇਲ ਵਾਜੇ। ਉੱਥੇ ਕਿਹੜੀਆਂ ਆਵਾਜ਼ਾਂ ਦੱਸੀਆਂ? ਢੋਲਕੀ ਚਵਰ ਸੰਖ ਘਣ ਗਾਜੇ। ਇੱਥੇ ਕਿਹੜੀਆਂ ਆਵਾਜ਼ਾਂ ਦੱਸੀਆਂ? ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੇ। ਇੱਥੇ ਇਹ ਦੱਸੀਆਂ, ਉੱਥੇ ਹੋਰ ਦੱਸੀਆਂ, ਵੱਖਰੀਆਂ ਵੱਖਰੀਆਂ ਆਵਾਜ਼ਾਂ। ਆਪਾਂ ਕਹਿੰਦੇ ਵੀ ਬਾਣੀ ਦੇ ਵਿੱਚ ਕਿੱਥੇ ਕੁ ਲਿਖਿਆ? ਜਦੋਂ ਤੁਸੀਂ ਬਾਣੀ ਨੂੰ ਖੋਜੋਗੇ ਉਹਦੇ ਵਿੱਚ ਖਜ਼ਾਨਾ ਹੈ।
ਹੁਣ ਇਹ ਅਨਹਦ ਸ਼ਬਦ ਕਿਵੇਂ ਵੱਜਦੇ ਆ? ਆ ਜਦੋਂ ਆਪਾਂ ਯਤਨ ਕਰਦੇ ਆ ਸਿਮਰਨ ਕਰਕੇ, ਸਿਮਰਨ ਕਰੋ, ਸੁਰਤੀ ਨੂੰ ਫਿਰ ਸਹਿਜ ਚ ਲੈ ਜਾਓ, ਫਿਰ ਕਰੋ, ਫਿਰ ਸਹਿਜ ਚ ਲੈ ਜਾਓ। ਇਸ ਤਰ੍ਹਾਂ ਤੁਹਾਡਾ ਮਨ ਸਿਮਰਨ ਕਰ ਕਰਕੇ ਸਹਿਜ ਵਿੱਚ ਜਾਣ ਦਾ ਇੱਕ ਰਸਤਾ ਖੋਜ ਲੈਂਦਾ ਹੈ। ਉਹ ਰਸਤਾ ਕਿੱਥੇ ਹੈ? ਕਬੀਰ ਸਾਹਿਬ ਕਹਿੰਦੇ, ਕਬੀਰ ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ, ਤਹਾਂ ਕਬੀਰੈ ਮਟ ਕੀਆ ਖੋਜਤ ਮੁਨ ਜਨ ਬਾਟ। ਕਹਿੰਦੇ ਗੰਗਾ ਤੇ ਜਮਨਾ ਦੇ ਅੰਤਰ ਸਹਿਜ ਸੁਨ ਦਾ ਘਾਟ ਹੈ। ਉੱਥੇ ਕਹਿੰਦੇ ਕਬੀਰ ਨੇ ਮੱਟ ਕੀਤਾ ਹੈ। ਕਬੀਰ ਗੰਗ ਜਮਨ ਕੇ ਅੰਤਰੇ, ਅੰਤਰ ਹੋ ਗਿਆ ਸੈਂਟਰ, ਗੰਗ ਜਮਨ ਕੇ ਅੰਤਰੇ, ਉੱਥੇ ਕਹਿੰਦੇ ਸਹਿਜ ਸੁਨ ਕੇ ਘਾਟ, ਉੱਥੇ ਸਹਿਜ ਦਾ ਸੁਨ ਦਾ ਘਾਟ ਹੈ। ਤਾਂ ਕਬੀਰ ਮਟ ਕੀਆ, ਉੱਥੇ ਮੱਟ ਕੀਤਾ ਬੈਠਿਆ ਮੈਂ। ਫਿਰ ਕਹਿੰਦੇ ਖੋਜਤ ਮੁਨ ਜਨ ਬਾਟ, ਮੁਨੀ ਜਨੀ ਲੱਭਦੇ ਨਹੀਂ ਲੱਭਿਆ। ਹੁਣ ਸਾਨੂੰ ਦੱਸਦੇ ਕਿੱਥੇ ਆ, ਸਾਡੀ ਖੱਬੀ ਸੁਰ ਨੂੰ ਗੰਗਾ ਕਹਿਤਾ, ਸੱਜੀ ਨੂੰ ਜਮਨਾ ਕਹਿਤਾ, ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ। ਹੁਣ ਆਹ ਦੋਨਾਂ ਦੇ ਸੈਂਟਰ ਜਿੱਥੇ ਨੱਕ ਜਾ ਕੇ ਜੁੜ ਗਿਆ, ਇੱਕ ਹੋ ਗਈਆਂ। ਕਹਿੰਦੇ ਈੜਾ ਪਿੰਗਲਾ ਔਰ ਸੁਖਮਣਾ ਪੌਣੇ ਬੰਧ ਰਹਾਉਗੋ, ਚੰਦ ਸੂਰਜ ਦੋਏ ਸਮ ਕਰ ਰੱਖੋ, ਬ੍ਰਹਮ ਜੋਤ ਮਿਲ ਜਾਓਗੋ। ਗੁਰਬਾਣੀ ਕਹਿੰਦੇ ਈੜਾ ਪਿੰਗਲਾ ਸੁਖਮਣ ਜਿੱਥੇ ਰਲ ਗਈਆਂ, ਇੱਥੇ ਪੌਣ ਦਾ ਬੰਨ ਲਾ ਦਿਓ ਤੇ ਚੰਦ ਤੇ ਸੂਰਜ ਨੂੰ ਸਮ ਕਰਕੇ ਬ੍ਰਹਮ ਜੋਤ ਵਿੱਚ ਮਿਲ ਜਾਓਗੇ ਤੁਸੀਂ। ਉਹੀ ਕਹਿੰਦੇ ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ, ਉੱਥੇ ਬੈਠ ਕੇ ਜਾ ਕੇ। ਉਹ ਫਿਰ ਜਦੋਂ ਗੁਰਮੁਖ ਸਹਿਜ ਸਿਮਰਨ ਕਰਕੇ, ਜਿਵੇਂ ਆਪਾਂ ਸਿਮਰਨ ਕੀਤਾ, ਆਪਾਂ ਹੋਰ ਸਹਿਜ 'ਚ ਗਏ, ਹੋਰ ਸਹਿਜ 'ਚ ਗਏ, ਫਿਰ ਆਪਾਂ ਕਹਿੰਦੇ ਸਵਾਸਾਂ ਨਾਲ ਕਰੋ ਜੀ, ਫਿਰ ਕਹਿੰਦੇ ਸਵਾਸਾਂ ਨਾਲ ਛੱਡ ਕੇ ਹੋਰ ਸੁਰਤ ਵਿੱਚ ਚਲੇ ਜਾਓ ਜੀ। ਇੰਨੀ ਸਹਿਜ ਵਿੱਚ ਚਲੇ ਗਏ। ਦੇਖੋ ਰਾਤ ਨੂੰ ਅੱਠ ਦਸ ਘੰਟੇ ਤੁਸੀਂ ਸਹਿਜ 'ਚ ਜਾਂਦੇ ਹੋ, ਕਿੰਨੇ ਸੁੱਖ ਵਿੱਚ ਜਾਂਦੇ ਹੋ ਵੀ ਸਵੇਰ ਨੂੰ ਸਰੀਰ ਦੇ ਵਿੱਚ ਵੀ ਐ ਆਨੰਦ ਹੁੰਦਾ, ਸਾਰੀ ਸਰੀਰ ਦੀ ਥਕਾਵਟ ਉਤਰੀ ਹੁੰਦੀ ਆ, ਮਨ ਵੀ ਫਰੈਸ਼ ਹੁੰਦਾ, ਤਨ ਵੀ ਫਰੈਸ਼ ਹੁੰਦਾ। ਸਿਮਰਨ ਕਰਕੇ ਇੰਨੀ ਸਹਿਜ 'ਚ ਜਾਣਾ ਆਪਾਂ। ਪਰ ਹੁਣ ਆਪਣਾ ਮਨ ਜਿਹੜਾ ਹੈ ਉਹ ਸੁਪਨੇ 'ਚ ਜਾਗਦਾ, ਮਾਇਆ 'ਚ ਜਾਗਦਾ। ਤੇ ਜਦੋਂ ਤੁਸੀਂ ਤਰੀਕੇ ਨਾਲ ਜਾਣ ਲੱਗ ਗਏ ਨਾ, ਫਿਰ ਸਾਜ਼ ਵੱਜਣਗੇ ਅੰਦਰ ਔਰ ਆਨੰਦ ਬਣੂਗਾ। ਸਾਜ਼ਾਂ ਦੇ ਵਿੱਚ ਜਾ ਕੇ ਜਾਗੇਗਾ ਮਨ। ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਬਜਾਵੈ। ਉਹ ਸਾਜ਼ਾਂ ਦੇ ਵਿੱਚ ਜਾ ਕੇ ਮਨ ਜਾਗਦਾ, ਉੱਥੇ ਪ੍ਰਕਾਸ਼ ਹੁੰਦਾ। ਫਿਰ ਗੁਰਬਾਣੀ ਕਹਿੰਦੇ ਮੋਹਰ ਲਾਉਂਦੇ।
ਹੁਣ ਕਿਸੇ ਹੋਰ ਨਹੀਂ, ਕਿਸੇ ਦੇ ਸਰੀਰ 'ਚ ਨਹੀਂ ਵੜਨਾ, ਕਿਸੇ ਸੌ ਦੋ ਸੌ ਕਿਲੋਮੀਟਰ ਤੇ ਨਹੀਂ ਜਾਣਾ, ਆਪਦੇ ਸਰੀਰ 'ਚ ਹੀ ਇਸ ਦਸ ਦਰਵਾਜ਼ਿਆਂ ਦੀ ਕਾਇਆ ਦੇ ਵਿੱਚ ਇਹ ਅਵਸਥਾ। ਬਸ ਸੰਗਤ ਤੇ ਸਾਧੂਆਂ ਦਾ ਸਾਥ ਲੈਣਾ, ਖੋਜਣੀ। ਫਿਰ ਅਸੀਂ ਆਪ ਦੇ ਵੈਦ ਆਪ ਬਣਾਂਗੇ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਜਦੋਂ ਅਸੀਂ ਆਪ ਦੇ ਅੰਦਰੋਂ ਖੋਜ ਕਰ ਲਈ ਪਰਮੇਸ਼ਰ ਦੀ, ਸਾਨੂੰ ਬਾਹਰ ਢੂੰਡਣ ਤੇ ਛੂਟ ਪਰੇ ਗੁਰ ਘਰ ਹੀ ਘਰ ਹੀ ਮਾਹਿ ਦਿਖਾਇਆ ਥਾ। ਅਨਭਉ ਅਚਰਜ ਰੂਪ ਪ੍ਰਭ ਵੇਖਿਆ, ਮੇਰਾ ਮਨ ਛੋੜ ਨਾ ਕਤਹੂ ਜਾਇਆ ਥਾ। ਕਹਿੰਦੇ ਬਾਹਰੋਂ ਛੱਡਿਆ ਪੰਜਵੇਂ ਪਾਤਸ਼ਾਹ ਕਹਿੰਦੇ ਗੁਰੂ ਨੇ ਘਰ 'ਚ ਹੀ ਦਿਖਾਇਆ, ਘਰ ਇਹਨੂੰ ਸਰੀਰ ਨੂੰ ਕਹਿੰਦਾ, ਇਹਦੇ ਚ ਸੁਣ ਨੂੰ ਕਹਿੰਦਾ। ਕਹਿੰਦੇ ਜਦੋਂ ਦੇਖਿਆ ਨਾ ਅਨਭਉ ਅਚਰਜ ਰੂਪ ਪ੍ਰਭ ਦੇਖਿਆ, ਕਹਿੰਦਾ ਮੇਰਾ ਮਨ ਛੋੜ ਨਾ ਕਤਹੂ ਜਾਇਆ ਥਾ। ਵੀ ਮਨ ਛੱਡ ਕੇ ਦਿਲ ਨਹੀਂ ਸੀ ਕਰਦਾ, ਇੰਨਾ ਆਨੰਦ ਸੀਗਾ ਉੱਥੇ। ਤੇ ਦੇਖਿਆ ਕੀ? ਕਹਿੰਦੇ ਅਦਿਸ਼ਟ ਅਗੋਚਰ ਪਾਰ ਬ੍ਰਹਮ। ਅਦ੍ਰਿਸ਼ਟ ਸੀਗਾ। ਅਦ੍ਰਿਸ਼ਟ ਮਤਲਬ ਕਿ ਦ੍ਰਿਸ਼ਟਮਾਨ ਕਿਹਨੂੰ ਕਹਿੰਦੇ ਨੇ? ਜਿਹਦਾ ਕੋਈ ਆਕਾਰ, ਰੰਗ ਜਾਂ ਕੋਈ ਰੇਖਾ ਹੁੰਦੀ ਹੈ। ਅਦ੍ਰਿਸ਼ਟ ਕਹਿੰਦੇ ਨੇ ਜਿਹਦਾ ਕੋਈ ਆਕਾਰ ਨਹੀਂ ਹੁੰਦਾ। ਅਦਿਸ਼ਟ ਅਗੋਚਰ, ਅਗੋਚਰ ਹੁੰਦਾ ਕਹਿਣ ਕਥਨ ਤੋਂ ਬਾਹਰ। ਅਦਿਸ਼ਟ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਥ ਕਥਾਇਆ ਥਾ। ਅਨਹਦ ਸ਼ਬਦ ਦਸਵੇਂ ਦਵਾਰ ਵੱਜਿਓ ਤਹ ਅੰਮ੍ਰਿਤ ਨਾਮ ਚੁਆਇਆ ਥਾ। ਉਹਨਾਂ ਪ੍ਰੈਕਟੀਕਲ ਦੱਸਿਆ ਹੁੰਦਾ ਜੀ। ਜਦੋਂ ਤੁਹਾਡੇ ਵਰਗੇ ਗੁਰਮੁਖ ਪਿਆਰ ਵਾਲੇ ਆਏ ਨਾ ਮਹਾਰਾਜ ਕੋਲ, ਚੌਥੇ ਪਾਤਸ਼ਾਹ ਦੀ ਸ਼ਰਨ 'ਚ ਬੈਠੇ ਵੀ ਮਹਾਰਾਜ ਕੋਲ ਸੁਣਾਓ ਉਧਰ ਦੀ ਗੱਲ, ਉਹ ਸੁਣਾਉਣ ਲੱਗੇ ਵੀ ਬਾਹਰੋਂ ਛੱਡ ਕੇ ਅਸੀਂ ਅੰਦਰ ਗਏ, ਅੰਦਰ ਜਾ ਕੇ ਅਨ ਅਦਿਸ਼ਟ ਅਗੋਚਰ ਪਾਰ ਬ੍ਰਹਮ, ਉੱਥੇ ਸਾਨੂੰ ਅਗੋਚਰ ਪਾਰ ਬ੍ਰਹਮ ਮਿਲਿਆ। ਕਿਵੇਂ? ਕਹਿੰਦੇ ਮਿਲ ਸਾਧੂ, ਸਾਧੂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ। ਕਹਿੰਦੇ ਅਨਹਦ ਸ਼ਬਦ, ਉੱਥੇ ਅਨਹਦ ਸ਼ਬਦ ਵੀ ਵੱਜੇ। ਅਨਹਦ ਸ਼ਬਦ ਦਸਵੇਂ ਦਵਾਰ ਵੱਜਿਓ ਤੇ ਅੰਮ੍ਰਿਤ ਨਾਮ ਚੁਆਇਆ ਥਾ। ਫਿਰ ਕਹਿੰਦੇ ਤੋਟ ਨਹੀਂ ਮਨ ਤ੍ਰਿਸ਼ਨਾ ਬੂਝੀ। ਉੱਥੇ ਨਾਮ ਦੀ ਰਸ ਦੀ ਕੋਈ ਤੋਟਾ ਹੀ ਹੈ ਨਹੀਂ ਕਿ ਮਨ ਦੀ ਤ੍ਰਿਸ਼ਨਾ ਖਤਮ ਹੋ ਜਾਂਦੀ। ਤੋਟ ਨਹੀਂ ਮਨ ਤ੍ਰਿਸ਼ਨਾ ਬੁਝੀ, ਅਖੁੱਟ ਭੰਡਾਰ ਸਮਾਇਆ ਥਾ। ਅਖੁੱਟ ਭੰਡਾਰ ਸੀਗਾ। ਸਾਨੂੰ ਕਹਿੰਦੇ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਵੀ ਇਸ ਤਰ੍ਹਾਂ ਹੀ ਆ ਜਾਓ।
ਤੇ ਇਸ ਕਰਕੇ ਜਿਹੜੀ ਸਾਡੀ ਕਾਮਨਾ ਹੈ, ਮਨ ਕਾਮਨਾ ਤੀਰਥ ਦੇ ਛੁਟੈ। ਹਾਂਜੀ, ਵੀ ਅਸੀਂ ਕਾਮਨਾ ਕਰਦੇ ਹਾਂ ਵੀ ਬਾਹਰੀ ਤੀਰਥਾਂ ਤੇ ਚਲੇ ਜਾਈਏ, ਬਾਹਰੀ ਕਿਸੇ ਜਾ ਕੇ ਖੋਜ ਕਰ ਲਈਏ। ਮਹਾਰਾਜ ਕਹਿੰਦੇ ਨਾ, ਬਾਣੀ ਵਿੱਚ ਕਹਿੰਦੇ ਨੇ ਖੋਜੋ ਤੁਸੀਂ। ਅੱਛਾ, ਇਹ ਕਰਨਾ ਕਿਉਂ ਜ਼ਰੂਰੀ ਹੈ? ਤੁਸੀਂ ਕਰਨੀ ਇਹੀ ਕੰਮ ਆਏ ਹੋ। ਜੇ ਤੁਸੀਂ ਕਹਿ ਦਿਓ ਨਾ ਵੀ ਇਹ ਤਾਂ ਵਿਹਲਿਆਂ ਦਾ ਕੰਮ ਹੈ, ਕੋਈ ਜੀਵ ਸੱਜਣ ਤੁਹਾਡਾ ਸੰਜੋਗੀ ਤੁਹਾਨੂੰ ਕਵੇ ਵੀ ਇਹ ਤਾਂ ਵਿਹਲਿਆਂ ਦਾ ਕੰਮ, ਕਰਨ ਸੰਸਾਰ ਤੇ ਹੀ ਆਏ ਆ। ਜੇ ਲਗਾਤਾਰ ਦ੍ਰਿਸ਼ਟਮਾਨ ਕਰਮ ਕਰਦੇ ਰਹੋਗੇ, ਉਹ ਧਿਆਨ ਮਾਇਆ 'ਚ ਪਰਪੱਕ ਰਹੇਗਾ, ਦੁਬਾਰਾ ਫਿਰ ਘੁੰਮਣ ਘਿਰੀ ਦੇ ਵਿੱਚ ਫਸੇ ਰਹੋਗੇ। ਇਹ ਇਕੱਲਾ ਸਿਮਰਨ ਕਰਨ ਦੇ ਨਾਲ ਇਹ ਨਹੀਂ ਵੀ ਅੰਦਰ ਆਨੰਦ ਆਊਗਾ, ਸਾਡਾ ਜਨਮ ਮਰਨ ਦਾ ਗੇੜ ਖਤਮ ਹੋਣਾ, ਸਾਡਾ ਆਸਣ ਸੱਚ ਦੇ ਵਿੱਚ ਜਾ ਕੇ ਲੱਗਣਾ ਹੈ। ਹੁਣ ਤਾਂ ਅਸੀਂ ਘਰ-ਬਾਰ ਦੀਆਂ, ਜੋ ਦੁਨਿਆਵੀ ਘਰ-ਬਾਰ ਗ੍ਰਸਤ ਦੀਆਂ ਚਿੰਤਾਵਾਂ ਦੇ ਵਿੱਚ ਆ, ਜੇ ਸਾਨੂੰ ਸੱਚ ਨਾਮ ਦੀ ਪ੍ਰਾਪਤੀ ਹੋ ਜਾਂਦੀ ਆ, ਸਾਡਾ ਆਸਣ ਉੱਥੇ ਲੱਗ ਜਾਣਾ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਦਾ। ਆਓ ਹੁਣ ਫਿਰ ਆਪਾਂ ਅਭਿਆਸ ਕਰੋ, ਸਹਿਜ ਚੱਲੋ, ਕਿਉਂਕਿ ਆਪਾਂ ਤਾਂ ਹੀ ਆ ਨਾ, ਅੱਜ ਦਾ ਦਿਨ ਹੈ ਤੇ ਕੱਲ੍ਹ ਦਾ, ਪਰਸੋਂ ਤੋਂ ਸਮਾਪਤੀ। ਤੇ ਰੋਜ਼-ਰੋਜ਼ ਇੰਨਾ ਅਭਿਆਸ ਹੁੰਦਾ ਕਿੱਥੇ ਆ ਘਰਾਂ 'ਚ ਬਹਿ ਕੇ? ਤੁਸੀਂ ਇਹੀ ਫੋਨ ਵੀ ਕਰਦੇ ਹੋ, ਉਵੇਂ ਵੀ ਕਹਿੰਦੇ ਵੀ ਸਾਡੇ ਤੋਂ ਘਰ ਹੁੰਦਾ ਨਹੀਂ। ਤੇ ਆਹ ਜਿਹੜਾ ਇੰਨਾ ਲਾਹਾ ਮਹਾਰਾਜ ਨੇ ਆਪਾਂ ਨੂੰ ਬਖਸ਼ਿਆ ਨਾ, ਆਪਾਂ ਜਿਹੜਾ ਕੋਈ ਸੌ ਡੇਢ ਸੌ ਦੋ ਸੌ ਗੁਰਮੁਖ ਆਏ ਬੈਠੇ ਆ, ਇਹਦੇ ਵਿੱਚ ਨਾਮ ਜਪਿਆ ਵੀ ਛੇਤੀ ਜਾਂਦਾ, ਕਿਰਪਾ ਵੀ ਛੇਤੀ ਹੁੰਦੀ ਆ। ਕਿਉਂਕਿ ਜਿੰਨੀਆਂ ਸੁਰਤੀਆਂ ਆਪਾਂ ਰਲ ਕੇ ਬੈਠੀਆਂ, ਇੱਕ ਜੀਵ ਇੱਕ ਘੰਟਾ ਅਭਿਆਸ ਕਰਦਾ ਘਰ, ਉਹਦਾ ਘੰਟਾ ਜੁੜਦਾ। ਜੇ ਦੋ ਸੌ ਗੁਰਮੁਖ ਇੱਕ ਘੰਟਾ ਅਭਿਆਸ ਕਰਦੇ ਆ ਤੇ ਦੋ ਸੌ ਘੰਟੇ ਦਾ ਲਾਹਾ ਮਿਲਦਾ। ਇੰਨਾ ਲਾਹਾ ਹੈ ਸੰਗਤ ਦਾ, ਠੀਕ ਹੈ ਨਾ ਜੀ? ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਕਮਾਈ। ਸਾਰੀਆਂ ਦੀ ਜਦੋਂ ਰਲ ਕੇ ਆਪਾਂ ਅਭਿਆਸ ਕਰਦੇ ਆ ਤੇ ਉਹ ਓਨੇ ਹੀ ਘੰਟੇ ਜੁੜਦਾ। ਜਿਹੜਾ ਅਸੀਂ ਦੋ ਸੌ ਦਿਨ ਇੱਕ ਇੱਕ ਘੰਟਾ ਜਪਦੇ ਆ, ਉਹ ਸਾਨੂੰ ਸੰਗਤ ਵਿੱਚ ਇੱਕ ਘੰਟਾ ਬੈਠ ਕੇ ਲਾਹਾ ਮਿਲ ਜਾਂਦਾ। ਸੋ ਆਪਾਂ ਤਾਂ ਹੀ ਦੋ ਤਿੰਨ ਦੋ ਦਿਨ ਦਾ ਸਮਾਂ ਬਣਾਇਆ, ਦਸ ਬਾਰਾਂ ਘੰਟੇ ਸਿਮਰਨ ਕਰਾਂਗੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ, ਨਾਲੇ ਆਪਾਂ ਸ਼ਬਦ ਦੀਆਂ ਵਿਚਾਰਾਂ ਕਰਾਂਗੇ। ਤੇ ਲਾਹੇ ਦੇ ਲਈ ਸੱਚੇ ਪਾਤਸ਼ਾਹ ਨੇ ਸਾਨੂੰ ਭਵਨ ਬਣਾ ਕੇ ਦਿੱਤੇ ਨੇ। ਤੇ ਜੇ ਆਪਾਂ ਇਕੱਲੇ ਆਏ ਇੱਥੇ ਮੱਥਾ ਟੇਕਿਆ, ਗੁਰੂ ਸਾਹਿਬ ਤੋਂ ਦੁਨਿਆਵੀ ਪੰਜ ਸੱਤ ਮੰਗਾਂ ਮੰਗੀਆਂ ਤੇ ਵਾਪਸ, ਤੇ ਇਹ ਮਹਾਰਾਜ ਤੋਂ ਪੁੱਛਿਆ ਹੈ ਨਹੀਂ ਵੀ ਮੇਰੀ ਇਹ ਮੰਗ ਪੂਰੀ ਕਿਵੇਂ ਹੋਊਗੀ। ਸਿਰਫ ਮੰਗ ਮੰਗ ਲਈ, ਪੈਸੇ ਵੀ ਪਾਤੇ ਗੋਲਕ 'ਚ ਤੇ ਮੱਥਾ ਵੀ ਟੇਕਤਾ, ਬਚਨ ਪੁੱਛਿਆ ਹੀ ਨਹੀਂ ਵੀ ਦੱਸੋ ਪੂਰੀ ਕਿਵੇਂ ਹੋਵੇ।
ਤੇ ਮਹਾਰਾਜ ਕਹਿੰਦੇ ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੇ ਸਿਮਰਨ ਸਭ ਕੇ ਸੁਝੈ, ਪ੍ਰਭ ਕੇ ਸਿਮਰਨ ਅਨਹਦ ਝੁਨਕਾਰ। ਵੱਖਰੀਆਂ ਵੱਖਰੀਆਂ ਸਟੇਜਾਂ ਤੇ। ਸੋ ਤੁਸੀਂ ਤਾਂ ਹੁਣ ਪੁੱਛ ਹੀ ਲਿਆ ਇਹਨਾਂ ਤੋਂ ਵੀ ਕਿਵੇਂ ਮਿਲੇਗਾ। ਸੋ ਆਪਾਂ ਦੂਜਿਆਂ ਨੂੰ ਵੀ ਸਮਝਾਉਣਾ ਹੈ। ਆਓ ਜੀ, ਅੰਤਰਗਤ ਹੋਵੋ, ਅਭਿਆਸ ਕਰੋ। ਫਿਰ ਇਸ ਤੋਂ ਬਾਅਦ ਕਲਾਸ ਲੱਗੇਗੀ ਅੱਠ ਤੋਂ ਸ਼ੁਰੂ ਹੋਏਗੀ, ਅੱਠ ਤੋਂ ਸਾਢੇ ਨੌ ਦਸ ਵਜੇ ਤੱਕ ਰਾਤ ਨੂੰ ਲੱਗੇਗੀ। ਫਿਰ ਕੱਲ੍ਹ ਦਾ ਲਾ, ਇਸ ਤੋਂ ਬਾਅਦ ਇੱਕ ਕਲਾਸ ਹੋਰ ਲੱਗਣੀ ਹੈ। ਆਓ ਕਰੋ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਖਾਂ ਬੰਦ ਰੱਖਣੀਆਂ ਸਾਰਿਆਂ ਨੇ।
ਸਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਸੋਹਣੀ ਵਿਚਾਰ ਜਿਹੜੀ ਗੁਰਮੁਖਾਂ ਨੇ ਗੁਰਬਾਣੀ ਗੁਰੂ ਦੁਆਰਾ ਜੋ ਅਕਥ ਦਾ ਭੇਦ ਦਿੱਤਾ ਹੋਇਆ ਹੈ ਵੀ ਕਿਵੇਂ ਅਨਹਦ ਬਾਣੀ ਨੂੰ ਸਰਵਣ ਕਰਨਾ ਹੈ। ਸੋ ਗੁਰਮੁਖਾਂ ਨੇ ਬਹੁਤ ਹੀ ਸਰਲ ਤਰੀਕੇ ਦੇ ਨਾਲ ਇਸ ਵਿਚਾਰ ਨੂੰ ਸਮਝਾਇਆ ਹੈ। ਸੋ ਬਹੁਤ ਬਹੁਤ ਧੰਨਵਾਦ ਗੁਰਮੁਖਾਂ ਦਾ। ਸੋ ਵੀਡੀਓ ਦੀ ਇੱਥੇ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।